Good evening everybody, ਸਤਿ ਸ਼੍ਰੀ ਅਕਾਲ ਜੀ। ਬਹੁਤ ਬਹੁਤ ਸਵਾਗਤ ਹੈ ਸਾਰੇ ਹੀ ਵਿਦਿਆਰਥੀਆਂ ਦਾ ਇੱਕ ਬਹੁਤ ਲੰਮੀ ਬ੍ਰੇਕ ਤੋਂ ਬਾਅਦ ਤੁਹਾਡੇ ਆਪਣੇ ਸਟੱਡੀ ਚੈਨਲ ERUDITION STUDIES ਤੇ, ਜਿੱਥੇ ਅਸੀਂ ਪੰਜਾਬ ਦੇ ਪੇਪਰਾਂ ਦੀ ਤਿਆਰੀ ਕਰਦੇ ਹਾਂ। ਤੇ 9:15 ਵਜੇ ਪਹਿਲਾਂ ਸਾਡੀ ਇੱਕ ਲਾਈਵ ਕਲਾਸ ਹੋਇਆ ਕਰਦੀ ਸੀ। ਹੁਣ ਕਿਉਂਕਿ ਸਰਦੀਆਂ ਹੋ ਗਈਆਂ ਆ ਤੇ ਦਿਨ ਵੀ ਜਲਦੀ ਛਿਪ ਜਾਂਦਾ ਹੈ, ਇਸ ਕਰਕੇ ਹੁਣ ਅਸੀਂ ਇਸੇ ਕਲਾਸ ਨੂੰ ਅੱਜ ਤੋਂ 8:30 ਵਜੇ ਕਰਿਆ ਕਰਾਂਗੇ, ਠੀਕ ਹੈ ਜੀ। ਤੇ ਇੱਕ ਚੀਜ਼ ਹੋਰ ਮੈਂ ਤੁਹਾਨੂੰ ਹੁਣੇ ਹੀ ਦੱਸ ਦਿਆਂ, ਅੱਜ ਦੀ ਹੀ ਜਾਣਕਾਰੀ ਸਟਾਰਟਿੰਗ ਵਾਲੀ ਹੀ, ਕਿ ਜਦੋਂ ਤੁਸੀਂ ਇਹ ਵਾਲੀ ਕਲਾਸ ਜੁਆਇਨ ਕਰਿਆ ਕਰੋਗੇ 8:30 ਵਜੇ ਕਰਨੀ ਹੈ, ਪਹਿਲੀ ਚੀਜ਼। ਦੂਸਰੀ ਗੱਲ, ਅੱਜ ਤੋਂ ਲੈ ਕੇ 25 ਤਰੀਕ ਤੱਕ ਤੁਹਾਡੀਆਂ ਕੰਟੀਨਿਊਸਲੀ ਕਲਾਸਿਸ ਚੱਲਣਗੀਆਂ। 26 ਤਰੀਕ ਤੋਂ ਇੱਕ ਵਾਰੀ ਫੇਰ ਤੋਂ ਬ੍ਰੇਕ ਕਰਾਂਗੇ, ਓਕੇ ਜੀ। 26 ਤੋਂ ਲੈ ਕੇ 31 ਤੱਕ ਜਿਹੜੀਆਂ ਤੁਹਾਡੀਆਂ ਕਲਾਸਿਸ ਨੇ ਆਫ ਰਹਿਣਗੀਆਂ, ਤਾਂ ਕਿ ਤੁਸੀਂ ਆਪਦੀ ਵਿੰਟਰ ਬ੍ਰੇਕ ਨੂੰ ਵੀ ਇੰਜੋਏ ਕਰ ਸਕੋ। ਆਲਰਾਈਟ, 9:15 ਵਜੇ ਵਾਲੀ ਕਲਾਸ ਹੁਣ 8:30 ਹੁੰਦੀ ਹੈ, ਯਾਨੀ ਕਿ ਇਸ ਕਲਾਸ ਦੇ ਵਿੱਚ ਅਸੀਂ ਕੀ ਕਰਾਂਗੇ ਜੀ? ਪੰਜਾਬੀ ਦੀ ਤਿਆਰੀ। ਓਕੇ, ਤੁਹਾਨੂੰ ਪਤਾ ਅਸੀਂ ਮੌਕ ਟੈਸਟ ਸੀਰੀਜ਼ ਸਟਾਰਟ ਕੀਤੀ ਹੋਈ ਹੈ, ਉਸੇ ਨੂੰ ਹੀ ਅਸੀਂ ਹੁਣ ਕਰਨ ਵਾਲੇ ਹਾਂ ਕੰਟੀਨਿਊ। ਤੇ ਅੱਜ ਦੇ ਸੈਸ਼ਨ ਦੇ ਵਿੱਚ ਅਸੀਂ ਇੰਪੋਰਟੈਂਟ ਯੂਨੀਵਰਸਿਟੀਜ਼ ਦੇ ਬਾਰੇ ਵਿੱਚ, ਉਹਨਾਂ ਯੂਨੀਵਰਸਿਟੀ ਦੇ ਨਾਲ ਰਿਲੇਟਡ ਕਿੱਦਾਂ ਦੇ ਕੁਐਸਚਨ ਤੁਹਾਡੇ ਲਾਈਕ ਪੇਪਰਾਂ ਦੇ ਵਿੱਚ ਆਉਂਦੇ ਆ, ਉਹਨਾਂ ਦੇ ਬਾਰੇ ਦੇ ਵਿੱਚ ਡਿਸਕਸ ਕਰਾਂਗੇ, ਠੀਕ ਹੈ। ਕਾਫੀ ਲੰਮੇ ਬ੍ਰੇਕ ਤੋਂ ਬਾਅਦ ਸਾਡੀ ਅੱਜ ਤੋਂ ਕਲਾਸ ਸਟਾਰਟ ਹੋਣ ਜਾ ਰਹੀ ਹੈ, ਤੇ ਪਲੀਜ਼ ਯਾਦ ਰੱਖ ਲਿਓ 26 ਤੋਂ 31 ਫਿਰ ਬ੍ਰੇਕ ਰਹੂਗੀ, ਫਿਰ ਅਸੀਂ ਮਿਲਾਂਗੇ ਨਿਊ ਈਅਰ ਵਾਲੇ ਦਿਨ, ਠੀਕ ਹੈ, ਯਾਨੀ ਕਿ 1 ਆਫ ਜਨਵਰੀ ਨੂੰ ਅਸੀਂ ਮਿਲਾਂਗੇ ਦੁਬਾਰਾ ਤੋਂ। ਓਕੇ, ਚਲੋ ਠੀਕ ਹੈ, ਤਾਂ ਅੱਜ ਦੀ ਕਲਾਸ ਕਰਾਂਗੇ ਸ਼ੁਰੂ। ਜਿਹੜੇ ਵੀ ਵਿਦਿਆਰਥੀ ਪਹਿਲੀ ਵਾਰੀ ਸੈਸ਼ਨ ਨੂੰ ਦੇਖ ਰਹੇ ਨੇ ਤੇ ਜੇਕਰ ਉਹ ਪੰਜਾਬ ਦੇ ਕਿਸੇ ਵੀ ਪੇਪਰ ਦੀ ਕਰ ਰਹੇ ਹੈ ਤਿਆਰੀ, ਤਾਂ ਉਹ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਨੇ। ਤੇ ਜੇਕਰ ਤੁਸੀਂ ਚਾਹੁੰਦੇ ਹੋ ਡੇਲੀ ਦੀਆਂ ਕਲਾਸਿਸ ਦਾ ਤੁਹਾਨੂੰ ਪਤਾ ਚੱਲੇ, ਤਾਂ ਬੈਲ ਆਈਕਨ ਪ੍ਰੈਸ ਕਰ ਲੈਣਾ ਤੇ ਆਲ ਦੇ ਉੱਪਰ ਸਿਲੈਕਟ ਕਰ ਲੈਣਾ, ਠੀਕ ਹੈ ਜੀ। ਐਂਡ YouTube ਦੇ ਉੱਪਰ ਜਿਹੜੀਆਂ ਵੀ ਸਾਡੀਆਂ ਕਲਾਸਿਸ ਹੁੰਦੀਆਂ, ਉਹਨਾਂ ਦੀ ਫਰਦਰ ਅਪਡੇਟ ਦੇ ਲਈ telegram group ਨੂੰ ਜ਼ਰੂਰ ਜ਼ਰੂਰ ਜੁਆਇਨ ਕਰ ਲੈਣਾ, ਕਿਉਂਕਿ ਉੱਥੇ ਮੈਂ ਤੁਹਾਨੂੰ ਦੱਸ ਦਿੰਦੀ ਹੁੰਦੀ ਹਾਂ ਕਿ ਕਦੋਂ ਤੋਂ ਕਲਾਸਿਸ ਹੈ ਤੇ ਕਦੋਂ ਤੱਕ ਬ੍ਰੇਕ ਹੈ, ਰਾਈਟ। ਇਸ ਕਰਕੇ ਇਸ ਚੀਜ਼ ਨੂੰ ਵੀ ਥੋੜਾ ਜਿਹਾ ਧਿਆਨ 'ਚ ਰੱਖ ਲੈਣਾ। ਔਰ ਅਗਰ ਤੁਸੀਂ ਚਾਹੁੰਦੇ ਹੋ ਕਿ ਜੀ ਤਿਆਰੀ ਕਰਨੀ ਹੈ ਡਿਟੇਲ ਦੇ ਵਿੱਚ, ਥਿਉਰੀ ਕਲਾਸਿਸ ਲੈਣੀ ਹੈ, ਤਾਂ ਤੁਸੀਂ ਇਹ ਵਾਲੇ ਸਾਰੇ ਸਬਜੈਕਟ ਦੀਆਂ ਥਿਉਰੀ ਕਲਾਸਿਸ ਲੈ ਸਕਦੇ ਹੋ, Punjabi, history, political science and geography, ਠੀਕ ਹੈ ਜੀ।
ਯੈਸ, ਉਹਦੇ ਲਈ ਤੁਸੀਂ ਕੰਟੈਕਟ ਕਰ ਸਕਦੇ ਹੋ ਇਸ ਨੰਬਰ ਦੇ ਉੱਪਰ 6280492562, 6280492562, ਠੀਕ ਹੈ ਜੀ। ਤੇ ਜਲਦੀ ਤੋਂ ਜਲਦੀ ਸੈਸ਼ਨ ਨੂੰ ਸ਼ੇਅਰ ਕਰ ਦਿਓ ਆਪਣੇ ਸਟੱਡੀ ਗਰੁੱਪਸ ਦੇ ਵਿੱਚ, ਸੋ that ਕਿ ਜ਼ਿਆਦਾ ਤੋਂ ਜ਼ਿਆਦਾ ਵਿਦਿਆਰਥੀ ਇਸ ਸੈਸ਼ਨ ਨਾਲ ਜੁੜ ਸਕਣ। ਹਾਲੇ ਕਈਆਂ ਨੂੰ ਤਾਂ ਇਹੀ ਨਹੀਂ ਪਤਾ ਚੱਲਣਾ ਕਿ 9:15 ਵਾਲੀ ਕਲਾਸ 8:30 ਹੋਣ ਲੱਗ ਗਈ ਹੈ। ਟੈਲੀਗ੍ਰਾਮ ਵਾਲਿਆਂ ਨੂੰ ਪਤਾ ਚੱਲ ਗਿਆ ਹੋਊਗਾ, ਤਾਂ ਪਲੀਜ਼ ਇਸ ਲਈ ਟੈਲੀਗ੍ਰਾਮ ਨੂੰ ਜ਼ਰੂਰ ਜੁਆਇਨ ਕਰ ਲੈਣਾ, ਠੀਕ ਹੈ ਜੀ। ਚਲੋ, ਸਾਰਿਆਂ ਨੂੰ ਇੱਕ ਵਾਰੀ ਫੇਰ ਤੋਂ ਸਤਿ ਸ਼੍ਰੀ ਅਕਾਲ ਤੇ ਸ਼ੁਰੂ ਕਰਦੇ ਹਾਂ ਜੀ ਆਪਾਂ। ਹਾਂਜੀ ਕਮਲਾ ਜੀ, ਪੇਡ ਕਲਾਸਿਸ ਦੇ ਵਿੱਚ ਤੁਹਾਨੂੰ ਲਾਈਵ ਕਲਾਸਿਸ ਮਿਲਦੀਆਂ, ਰਿਕਾਰਡਿੰਗਸ ਮਿਲਦੀਆਂ, ਨੋਟਸ ਮਿਲਦੇ ਆ ਤੇ ਉਸ ਦੇ ਨਾਲ ਨਾਲ ਮੌਕ ਟੈਸਟ ਮਿਲਦੇ ਨੇ। ਇਹ ਚਾਰ ਚੀਜ਼ਾਂ ਪੇਡ ਕਲਾਸ ਦੇ ਵਿੱਚ ਹੁੰਦੀਆਂ। ਓਕੇ, ਚਲੋ ਸਟਾਰਟ ਕਰੀਏ ਅੱਜ ਦੇ ਪਹਿਲੇ ਪ੍ਰਸ਼ਨ ਤੋਂ। ਗੁਰੂ ਨਾਨਕ ਦੇਵ ਯੂਨੀਵਰਸਿਟੀ ਅੰਮ੍ਰਿਤਸਰ ਦੀ ਸਥਾਪਨਾ ਕਦੋਂ ਹੋਈ? ਦੇਖੋ ਬੱਚਾ, ਜਦੋਂ ਵੀ ਤੁਸੀਂ ਯੂਨੀਵਰਸਿਟੀਜ਼ ਵਾਲਾ ਟੌਪਿਕ ਕਰਨਾ ਆ ਤਾਂ ਇਹ ਯਾਦ ਰੱਖ ਲਿਓ ਕਿ ਇਹ ਤੁਹਾਡੇ ਪੇਪਰ ਦੇ ਲਈ, MASTER CADRE ਹੈ, ਚਾਹੇ UGC ਹੈ, ਚਾਹੇ LECTURER ਹੈ, ਹਰ ਪੇਪਰ ਦੇ ਲਈ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਹੈ ਦੋ ਤਿੰਨ ਤਰ੍ਹਾਂ ਦੇ ਪ੍ਰਸ਼ਨ ਆਉਣੇ। ਪਹਿਲਾ, ਯੂਨੀਵਰਸਿਟੀ ਦੀ ਸਥਾਪਨਾ ਕਦੋਂ ਹੋਈ, ਫਿਰ ਜੀ ਕਿੱਥੇ ਹੋਈ, ਠੀਕ ਹੈ, ਤੇ ਉਸ ਤੋਂ ਬਾਅਦ ਯੂਨੀਵਰਸਿਟੀ ਦਾ ਮੋਟੋ ਕੀ ਹੈ। ਇਹ ਤਿੰਨ ਚੀਜ਼ਾਂ ਤੁਹਾਡੇ ਲਈ ਜ਼ਿਆਦਾ ਇੰਪੋਰਟੈਂਟ ਨੇ, ਬਟ ਇਹਦੇ ਤੋਂ ਬਿਨਾਂ ਵੀ ਜਿਹੜੀ ਵੀ ਐਕਸਟਰਾ ਇਨਫੋਰਮੇਸ਼ਨ ਹੋਊਗੀ ਉਹ ਅਸੀਂ ਡਿਸਕਸ ਕਰਦੇ ਜਾਵਾਂਗੇ, ਠੀਕ ਹੈ। ਤਾਂ ਤੁਹਾਡਾ ਜਵਾਬ ਆ ਰਿਹਾ ਹੈ ਏ, ਯਾਨੀ ਕਿ 24 ਨਵੰਬਰ 1969। ਬਿਲਕੁਲ ਸਹੀ ਕਿਹਾ, ਗੁਰੂ ਨਾਨਕ ਦੇਵ ਯੂਨੀਵਰਸਿਟੀ ਦੀ ਸਥਾਪਨਾ 24 ਨਵੰਬਰ 1969 ਨੂੰ ਹੁੰਦੀ ਹੈ, ਰਾਈਟ। ਦੂਸਰਾ ਪ੍ਰਸ਼ਨ ਕੀ ਬਣੇਗਾ ਕਿ ਇਹ ਯੂਨੀਵਰਸਿਟੀ ਕਿੱਥੇ ਸਥਿਤ ਹੈ? ਵੈਸੇ ਤਾਂ ਸਭ ਨੂੰ ਹੀ ਪਤਾ ਹੋਣਾ ਹੈ ਕਿ ਅੰਮ੍ਰਿਤਸਰ ਦੇ ਵਿੱਚ ਲੋਕੇਸ਼ਨ ਹੈਗੀ ਹੈ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੀ, ਠੀਕ ਹੈ ਜੀ, ਓਕੇ। ਜੇਕਰ ਆਪਾਂ ਗੱਲ ਕਰੀਏ ਇਹਦੇ ਮੋਟੋ ਦੀ, ਤਾਂ ਮੋਟੋ ਕੀ ਹੈ? The lamp of the Guru's wisdom illuminate. Please ਯਾਦ ਰੱਖਿਓ, ਇੰਗਲਿਸ਼ ਦੇ ਵਿੱਚ ਹੈ the lamp of the Guru's wisdom illuminates। ਤੇ ਜੇ ਮੋਟੋ ਤੁਹਾਡੇ ਕੋਲੋਂ ਪੰਜਾਬੀ ਚ ਪੁੱਛਿਆ ਜਾਏ ਤਾਂ ਉਹ ਕਿਹੜਾ ਹੈ? ਗੁਰ ਗਿਆਨ ਦੀਪਕ ਉਜਿਆਰਾ। ਤਾਂ ਪਲੀਜ਼ ਮੋਟੋ ਨੂੰ ਅਲੱਗ ਤੋਂ ਲਿਖਦੇ ਜ਼ਰੂਰ ਜਾਇਓ, ਤੁਹਾਡੇ ਲਈ ਇੰਪੋਰਟੈਂਟ ਰਹੂਗਾ, ਠੀਕ ਹੈ। ਤੇ 24 ਨਵੰਬਰ 1969 ਨੂੰ ਇਹਦੀ ਸਥਾਪਨਾ ਹੋਈ ਸੀ। ਓਕੇ, ਆਲਰਾਈਟ। ਇਹਦੇ ਤੋਂ ਬਿਨਾ ਤੁਹਾਡੇ ਕੋਲੋਂ ਚਾਂਸਲਰ ਬਾਰੇ ਪੁੱਛਿਆ ਜਾਏ ਤਾਂ ਤੁਹਾਨੂੰ ਵੈਸੇ ਪਤਾ ਹੀ ਹੋਏਗਾ, ਜਿਹੜੇ ਵੀ ਸਾਡੇ ਪੰਜਾਬ ਦੇ ਗਵਰਨਰ ਹੁੰਦੇ ਨੇ ਉਹੀ ਯੂਨੀਵਰਸਿਟੀ ਦੇ ਕੀ ਬਣ ਜਾਂਦੇ ਆ? ਚਾਂਸਲਰ ਬਣ ਜਾਂਦੇ ਆ। ਤਾਂ ਜਦੋਂ ਵੀ ਤੁਹਾਡਾ ਪੇਪਰ ਹੋਏ ਤਾਂ ਉਦੋਂ ਜ਼ਰੂਰ ਦੇਖ ਕੇ ਜਾਣਾ ਕਿ ਐਟ that time ਕਿਹੜੇ ਹੈਗੇ ਨੇ ਜਿਹੜੇ ਗਵਰਨਰ ਨੇ ਪੰਜਾਬ ਦੇ, ਤਾਂ ਉਹੀ ਤੁਸੀਂ ਚਾਂਸਲਰ ਦਾ ਅਗਰ ਕੁਐਸਚਨ ਆਊਗਾ ਤਾਂ ਤੁਸੀਂ ਉਹਦੇ ਵਿੱਚ ਆਨਸਰ ਕਰ ਦੇਣਾ, ਠੀਕ ਹੈ ਜੀ।
ਓਕੇ, ਅੱਗੇ ਦੇਖਦੇ ਹਾਂ ਦੂਸਰਾ ਕੁਐਸਚਨ। ਲਾਹੌਰ ਦੇ ਵਿੱਚ ਪੰਜਾਬ ਯੂਨੀਵਰਸਿਟੀ ਦੀ ਸਥਾਪਨਾ ਕਦੋਂ ਹੋਈ? ਇਹ ਤੁਹਾਡੇ ਲਈ ਬੜਾ ਇੰਪੋਰਟੈਂਟ ਕੁਐਸਚਨ ਹੈ, ਪਰ ਕੁਐਸਚਨ ਨੂੰ ਪਹਿਲਾਂ ਚੰਗੀ ਤਰ੍ਹਾਂ ਦੇਖਿਓ, ਉਸ ਤੋਂ ਬਾਅਦ ਆਨਸਰ ਕਰਨਾ ਥੋੜਾ ਜਿਹਾ ਲਿਟਲ ਬਿਟ ਟ੍ਰਿਕੀ ਹੋ ਸਕਦਾ ਹੈ, ਠੀਕ ਹੈ? 1880, 1912, 1946, 1956। ਦੱਸੋ ਜੀ, ਕੀ ਉੱਤਰ ਆਏਗਾ? ਪੰਜਾਬ ਯੂਨੀਵਰਸਿਟੀ ਦੀ ਸਥਾਪਨਾ ਲਾਹੌਰ ਦੇ ਵਿੱਚ ਕਦੋਂ ਹੁੰਦੀ ਹੈ? Yes please. ਦੂਸਰੇ ਦਾ ਤੁਸੀਂ ਆਨਸਰ ਲਗਾਇਆ ਹੈ ਏ, ਰਾਈਟ? ਚਲੋ ਦੇਖੀਏ ਕੀ ਆਊਗਾ। ਇਸ ਦਾ ਉੱਤਰ ਆਣਾ ਆ 1956। ਮੈਂ ਤੁਹਾਨੂੰ ਨਾ ਇਹਦੀ ਪਹਿਲਾਂ ਡਿਟੇਲ ਦੱਸਦੀ ਹਾਂ, ਰੁਕ ਜਾਓ। ਨਹੀਂ, 1956 is wrong, ਮੈਂ ਗਲਤ ਲਿਖਿਆ ਇੱਥੇ, 1956 ਨਹੀਂ ਆਣਾ ਐਕਚੁਅਲੀ। ਇੱਥੇ ਕੀ ਆਏਗਾ? ਜੋ ਤੁਸੀਂ ਬੋਲ ਰਹੇ ਹੋ, ਯਾਨੀ 1880। ਵੈਸੇ ਮੈਂ ਤੁਹਾਨੂੰ ਇੱਕ ਚੀਜ਼ ਹੋਰ ਦੱਸ ਦਿਆਂ ਕਿ ਇਹਦੇ ਲਈ ਕਦੀ-ਕਦੀ ਤੁਹਾਨੂੰ 1880 ਨਹੀਂ ਦਿੱਤਾ ਹੁੰਦਾ, ਠੀਕ ਹੈ? ਇੱਥੇ ਦਿੱਤਾ ਹੁੰਦਾ ਹੈ 1882। ਜੇਕਰ 80 ਨਾ ਆ ਕੇ 82 ਆਏਗਾ ਤਾਂ ਤੁਸੀਂ ਇਹਦਾ ਉੱਤਰ ਕੀ ਲਗਾਣਾ ਹੈ? 82 ਹੀ ਲਗਾਣਾ ਹੈ, ਠੀਕ ਹੈ? ਥੋੜਾ ਜਿਹਾ ਇਤਿਹਾਸ ਦੇ ਵੱਲ ਚੱਲਦੇ ਹਾਂ। ਹੋਇਆ ਕੀ ਸੀਗਾ? ਇੱਕ ਸਾਹਿਤਿਕ ਸਭਾ ਸੀਗੀ ਜਿਹਦੇ ਹੈੱਡ ਹੁੰਦੇ ਸੀਗੇ ਡਾਕਟਰ ਜੀ ਡਬਲਿਊ ਲੇਥਨਰ, ਠੀਕ ਹੈ? ਹੁਣ ਤੁਸੀਂ ਕਹੋਗੇ ਕਿ ਇਹ ਇੰਪੋਰਟੈਂਟ ਹੈ। ਆਫ ਕੋਰਸ ਬੱਚਾ, ਜਦੋਂ ਤੁਸੀਂ ਬੈਕਗ੍ਰਾਉਂਡ ਨੂੰ ਇੱਕ ਸਟੋਰੀ ਦੀ ਤਰ੍ਹਾਂ ਕਰੋਗੇ ਨਾ, ਤਾਂ ਤੁਹਾਡੇ ਦਿਮਾਗ ਦੇ ਵਿੱਚ ਘਰ ਕਰ ਜੂਗੀ, ਠੀਕ ਹੈ? ਓਕੇ ਜੀ, ਦੇਖੋ, ਹਾਲੇ ਤੱਕ ਅਸੀਂ ਇੰਡੀਆ ਤੇ ਪਾਕਿਸਤਾਨ ਤਾਂ ਬਣੇ ਨਹੀਂ, ਅਸੀਂ ਇਕੱਠੇ ਹੈਗੇ ਆ, ਰਾਈਟ? ਓਕੇ, ਹੁਣ ਐਸ ਸਾਹਿਤਿਕ ਸਭਾ ਦੇ ਵਿੱਚ ਨਾ 200 ਮੈਂਬਰ ਸੀਗੇ। ਉਹਨਾਂ ਦੋਨੋਂ ਮੈਂਬਰਸ ਨੇ ਕੀ ਬੋਲਿਆ ਕਿ ਆਪਾਂ ਨਾ ਇੱਕ ਯੂਨੀਵਰਸਿਟੀ, ਐਕਚੁਅਲੀ ਉਹਨਾਂ ਨੇ ਯੂਨੀਵਰਸਿਟੀ ਤਾਂ ਸ਼ਾਇਦ ਹੀ ਸੋਚੀ ਹੋਵੇ, ਪਰ ਉਹਨਾਂ ਨੇ ਕਿਹਾ ਕਿ ਆਪਾਂ ਨਾ ਇੱਥੇ ਕੋਈ ਸਾਹਿਤ ਦੇ ਪ੍ਰਸਾਰ ਵਾਸਤੇ ਕੰਮ ਕਰੀਏ, ਐਜੂਕੇਸ਼ਨ ਦੇ ਪ੍ਰਸਾਰ ਵਾਸਤੇ ਕੰਮ ਕਰੀਏ। ਤਾਂ ਉਹਨਾਂ ਨੇ ਕੀ ਬੋਲਿਆ ਕਿ ਬਈ ਇੱਕ ਨਾ ਯੂਨੀਵਰਸਿਟੀ ਸਥਾਪਿਤ ਕਰੋ ਜਿਸ ਦਾ ਨਾਮ ਹੈ ਓਰੀਐਂਟਲ ਯੂਨੀਵਰਸਿਟੀ, ਠੀਕ ਹੈ? ਚਲੋ, ਕਹਿੰਦੇ ਹੈੱਡਕੁਆਟਰ ਕਿੱਥੇ ਰੱਖੀਏ ਜੀ? ਕਹਿੰਦੇ ਐਦਾਂ ਕਰੋ, ਉਦੋਂ ਲਾਹੌਰ ਤੁਹਾਨੂੰ ਪਤਾ ਕਿੰਨਾ ਫੇਮਸ ਹੁੰਦਾ ਸੀ, ਚਲੋ ਜੀ ਲਾਹੌਰ ਦੇ ਵਿੱਚ ਸਾਡਾ ਹੈੱਡਕੁਆਟਰ ਰੱਖ ਦਿਓ। ਓਕੇ, ਹੁਣ ਤੁਹਾਨੂੰ ਪਤਾ ਹੈ ਹਰ ਇੱਕ ਚੀਜ਼ ਦੇ ਲਈ ਸਾਰੇ ਜਣੇ ਇੱਕੋ ਜਗ੍ਹਾ ਦੇ ਉੱਪਰ ਸਹਿਮਤ ਨਹੀਂ ਹੁੰਦੇ। ਕੁਝ ਇੱਕ ਅੰਗਰੇਜ਼ੀ ਭਾਰਤੀ ਮਤਲਬ ਐਦਾਂ ਦੇ ਵੀ ਸੀਗੇ ਜਿਨ੍ਹਾਂ ਨੇ ਕਿਹਾ ਨਹੀਂ, ਲਾਹੌਰ ਦੇ ਵਿੱਚ ਨਹੀਂ ਬਲਕਿ ਦਿੱਲੀ ਦੇ ਵਿੱਚ ਇਹਦੀ ਸਥਾਪਨਾ ਕਰਨੀ ਚਾਹੀਦੀ ਹੈ। ਵਾਇਸਰੋਏ ਨੂੰ ਨਹੀਂ ਪਸੰਦ ਆਇਆ, ਕਹਿੰਦਾ ਛੱਡੋ ਯਾਰ, ਆਪਾਂ ਕਰਦੇ ਹੀ ਨਹੀਂ। ਉਹਨੇ ਦੋਨਾਂ ਦੀ ਪ੍ਰਵਾਨਗੀ ਨੂੰ ਕਰਤਾ ਰੱਦ, ਠੀਕ ਹੈ? ਪਰ ਸਾਹਿਤ ਸਭਾ ਉਹ ਤਾਂ ਅੜੀ ਹੋਈ ਸੀ। ਉਹਨਾਂ ਨੇ ਕੀ ਕੀਤਾ ਉਸ ਟਾਈਮ, ਸੋਚੋ, 1 ਲੱਖ ਰੁਪੀਸ, 1 ਲੱਖ ਰੁਪਏ ਇਕੱਠੇ ਕੀਤੇ, ਠੀਕ ਹੈ, ਤੇ ਸਰਕਾਰ ਨੂੰ ਦੇਤੇ। ਉਹਨਾਂ ਨੂੰ ਕੀ ਕਿਹਾ? ਲਾਹੌਰ ਦੇ ਵਿੱਚ ਸਾਨੂੰ ਇਹ ਯੂਨੀਵਰਸਿਟੀ ਚਾਹੀਦੀ ਹੈ। ਤੇ ਗਵਰਨਮੈਂਟ ਨੇ ਯੈਸ ਕੀਤੀ। ਇਹਦਾ ਖਰੜਾ ਚੰਗੀ ਤਰ੍ਹਾਂ ਤਿਆਰ ਹੋਇਆ। ਖਰੜਾ ਕਦੋਂ ਤਿਆਰ ਹੋਇਆ? 1868 ਵਿੱਚ, ਯਾਨੀ ਬਹੁਤ ਸਾਲ ਪਹਿਲਾਂ ਦੀ ਗੱਲ ਆ ਗਈ ਹੈ ਨਾ। ਚਲੋ ਫਿਰ ਜੀ ਨਵੰਬਰ 1880 ਦੇ ਵਿੱਚ ਲਾਰਡ ਰਿਪਨ, ਜੋ ਕਿ ਇੱਕ ਵਾਇਸਰਾਏ ਸੀਗਾ, ਜਦੋਂ ਉਹ ਲਾਹੌਰ ਦੇ ਵਿੱਚ ਆਂਦਾ ਹੈ ਤਾਂ ਬਸ ਇਸ ਚੀਜ਼ ਦਾ ਫਾਇਦਾ ਚੁੱਕਿਆ ਜਾਂਦਾ ਹੈ ਤੇ ਉਹਨੂੰ ਮਨਾ ਲਿਆ ਜਾਂਦਾ ਹੈ ਵੀ ਜੇ ਸਾਡੀ ਯੂਨੀਵਰਸਿਟੀ ਜਿਹੜੀ ਹੈ ਤੁਸੀਂ ਇਹਨੂੰ ਸਥਾਪਿਤ ਕਰ ਦਿਓ। ਤਾਂ ਲਾਰਡ ਰਿਪਨ ਜਿਹੜਾ ਆ ਉਹ ਯੈਸ ਕਰ ਦਿੰਦਾ ਹੈ ਐਂਡ ਉਸ ਤੋਂ ਬਾਅਦ ਫਿਰ ਸਥਾਪਨਾ ਹੋ ਜਾਂਦੀ ਹੈ ਪੰਜਾਬ ਯੂਨੀਵਰਸਿਟੀ ਦੀ, ਠੀਕ ਹੈ। ਤਾਂ ਇਸੇ ਕਰਕੇ ਐਕਚੁਅਲੀ 1880 ਦੇ ਵਿੱਚ ਕੀ ਹੁੰਦਾ ਆ, ਇਹਨੂੰ ਯੈਸ ਮਿਲੀ ਸੀ, ਹਨਾ, ਠੀਕ ਹੈ। ਪਰ 1882 ਦੇ ਵਿੱਚ ਇਹਨੂੰ ਪ੍ਰੋਪਰ ਤਰੀਕੇ ਦੇ ਨਾਲ ਸਥਾਪਿਤ ਕਰ ਦਿੱਤਾ ਗਿਆ, ਇੰਡੀਆ ਦੇ ਗਜਟ ਦੇ ਵਿੱਚ ਵੀ ਆ ਗਈ। ਤਾਂ ਇਸ ਤਰ੍ਹਾਂ ਕਰਕੇ ਇਹ ਯੂਨੀਵਰਸਿਟੀ ਜਿਹੜੀ ਹੈ ਹੋਂਦ ਵਿੱਚ ਆਈ। ਐਦਾਂ ਕਰਦੇ ਕਰਦੇ 1947 ਦਾ ਟਾਈਮ ਆ ਗਿਆ। ਹੁਣ 1947 ਦੇ ਵਿੱਚ ਜਿਵੇਂ ਸਾਡੇ ਦੇਸ਼ ਵੰਡੇ ਗਏ, ਉਵੇਂ ਪੰਜਾਬ ਯੂਨੀਵਰਸਿਟੀ ਵੀ ਵੰਡੀ ਗਈ, ਠੀਕ ਹੈ ਜੀ। ਤਾਂ ਪਹਿਲਾਂ ਕੀ ਹੁੰਦਾ ਹੈ, ਦੇਸ਼ ਦੀ ਵੰਡ ਤੋਂ ਬਾਅਦ ਇਸ ਯੂਨੀਵਰਸਿਟੀ ਨੂੰ ਦੋ ਪਾਰਟਸ ਵਿੱਚ ਡਿਵਾਈਡ ਕਰ ਦਿੰਦੇ ਨੇ, ਇੱਕ ਇੰਡੀਆ ਦਾ ਪੰਜਾਬ ਤੇ ਦੂਸਰਾ ਪਾਕਿਸਤਾਨ ਦਾ ਪੰਜਾਬ, ਠੀਕ ਹੈ। ਤੇ ਤੁਸੀਂ ਸੋਚੋ, 47 ਤੋਂ ਬਾਅਦ ਕਰੀਬਨ ਕਰੀਬਨ 10 ਸਾਲ ਤੱਕ ਇਸ ਯੂਨੀਵਰਸਿਟੀ ਕੋਲੋਂ ਕੋਈ ਵੀ ਕੈਂਪਸ ਹੀ ਹੈ ਨਹੀਂ ਸੀਗਾ। ਫਿਰ ਤੁਹਾਡੇ ਕੋਲੋਂ ਕੁਐਸਚਨ ਅਗਲਾ ਕਿਹੜਾ ਬਣੇਗਾ ਕਿ ਬਈ ਇਹਦਾ ਕੈਂਪਸ ਚੰਡੀਗੜ੍ਹ ਦੇ ਵਿੱਚ ਕਦੋਂ ਸਥਾਪਿਤ ਕੀਤਾ ਗਿਆ? ਤਾਂ ਯਾਦ ਰੱਖਣਾ ਹੈ 1956, ਯਾਨੀ ਜਿਹੜਾ ਤੁਸੀਂ ਕਈ ਨੇ ਡੀ ਆਨਸਰ ਲਗਾਇਆ ਨਾ ਕਈਆਂ ਨੇ, ਉਹ ਇਹੀ ਹੈ, ਰਾਈਟ। ਯਾਨੀ ਕਿ 1956 ਦੇ ਵਿੱਚ ਜਾ ਕੇ ਐਕਚੁਅਲ ਦੇ ਵਿੱਚ ਇਹ ਯੂਨੀਵਰਸਿਟੀ ਚੰਡੀਗੜ੍ਹ ਦੇ ਵਿੱਚ ਸਥਾਪਿਤ ਹੁੰਦੀ ਹੈ, ਸਮਝ ਗਏ? ਤੇ ਸੋਚੋ ਜ਼ਰਾ, ਕਿੰਨੀਆਂ ਮਹਾਨ ਸ਼ਖਸੀਅਤਾਂ ਐਸ ਪੰਜਾਬ ਯੂਨੀਵਰਸਿਟੀ ਦੇ ਵਿੱਚੋਂ ਨਿਕਲੀਆਂ ਹੋਣਗੀਆਂ। ਕਿੰਨਾ ਨੇ ਨਹੀਂ ਸੁਣਿਆ ਹਰਗੋਬਿੰਦ ਖੁਰਾਨਾ ਦਾ ਨਾਮ, ਨੋਬਲ ਪ੍ਰਾਈਜ਼ ਵਿਨਰ, ਯੈਸ। ਕਿੰਨਾ ਨੇ ਨਹੀਂ ਸੁਣਿਆ ਇੰਡੀਆ ਦੇ 9th president Shankar Dayal Sharma? ਕਿੰਨਾ ਨੇ ਨਹੀਂ ਸੁਣਿਆ ਸਾਡੇ ਫੋਰਮਰ ਪ੍ਰਾਈਮ ਮਿਨਿਸਟਰ ਮਨਮੋਹਨ ਸਿੰਘ? ਕਿੰਨਾ ਨੇ ਨਹੀਂ ਸੁਣਿਆ ਇੰਦਰ ਕੁਮਾਰ ਗੁਜਰਾਲ? ਐਦਾਂ ਦੀਆਂ ਵੱਡੀਆਂ ਵੱਡੀਆਂ ਮਹਾਨ ਹਸਤੀਆਂ, ਈਵਨ ਸਤਿੰਦਰ ਸਰਤਾਜ, ਇਮੇਜਿਨ, ਬੱਬੂ ਮਾਨ, ਕਿਰਨ ਬੇਦੀ, ਇਹ ਸਾਰੇ ਦੇ ਸਾਰੇ ਸਾਡੇ ਪੰਜਾਬ ਯੂਨੀਵਰਸਿਟੀ ਦੇ ਵਿੱਚੋਂ ਹੀ ਨਿਕਲੇ ਹੋਏ ਨੇ, ਠੀਕ ਹੈ ਜੀ। ਤਾਂ I hope ਕਿ ਹੁਣ ਤੁਹਾਨੂੰ ਭੁੱਲੂਗਾ ਨਹੀਂ ਪੰਜਾਬ ਯੂਨੀਵਰਸਿਟੀ ਕਿਵੇਂ ਬਣੀ ਤੇ ਕਿਵੇਂ ਲਾਹੌਰ ਵਿੱਚ ਆਈ ਤੇ ਕਿਵੇਂ ਸਾਡੇ ਇੱਥੇ ਪਹੁੰਚਦੇ ਪਹੁੰਚਦੇ ਚੰਡੀਗੜ੍ਹ ਵਿੱਚ ਪਹੁੰਚੀ, ਠੀਕ ਹੈ। ਚਲੋ ਅੱਗੇ ਚਲੀਏ, ਤੀਸਰਾ ਕੁਐਸਚਨ ਦੇਖਦੇ ਹਾਂ। ਪੰਜਾਬੀ ਯੂਨੀਵਰਸਿਟੀ ਦੀ ਸਥਾਪਨਾ ਕਦੋਂ ਹੋਈ? 30 ਅਪ੍ਰੈਲ 1962, 22 ਅਪ੍ਰੈਲ 1959, 30 ਅਪ੍ਰੈਲ 1971 ਜਾਂ ਫਿਰ 30 ਅਪ੍ਰੈਲ 1960। ਔਰ ਇਹ ਵਾਲਾ ਲੈਕਚਰ ਤੁਸੀਂ, ਮੈਂ ਕਹਿੰਨੀ ਆ, ਪੰਜਾਬ ਦੇ ਪੇਪਰ ਦੀ ਨਹੀਂ ਵੀ ਤਿਆਰੀ ਕਰ ਰਹੇ ਆ, ਅਗਰ ਇੰਡੀਆ ਦੇ ਵਿੱਚ ਵੀ ਕਿਸੇ ਵੀ ਪੇਪਰ ਦੀ ਤਿਆਰੀ ਕਰ ਰਹੇ ਹੋ ਨਾ ਬੱਚਾ, ਤਾਂ ਤੁਹਾਡੇ ਲਈ ਇੰਪੋਰਟੈਂਟ ਹੈ ਹੀ ਹੈ। ਇਸ ਲਈ ਪਲੀਜ਼ ਇਹਦੀ ਇੱਕ ਇੱਕ ਲਾਈਨ ਨੂੰ ਆਪਣੇ ਮਾਈਂਡ ਦੇ ਵਿੱਚ ਰੱਖਿਓ, ਠੀਕ ਹੈ। ਚਲੋ, ਤੀਸਰੇ ਦੇ ਲਈ ਤੁਹਾਡਾ ਆਨਸਰ ਆ ਰਿਹਾ ਵੈ ਏ। ਦੇਖੀਏ, 30 ਅਪ੍ਰੈਲ 1962, ਬਹੁਤ ਵਧੀਆ। ਇਸ ਦਾ ਆਨਸਰ ਜਿਹੜਾ ਆ ਕਿਹੜਾ ਆਏਗਾ? ਏ ਆਏਗਾ, ਠੀਕ ਹੈ। ਹੁਣ ਗੱਲ ਕਰਦੇ ਹਾਂ ਇਹਦੇ ਮੋਟੋ ਦੀ।
ਇੰਗਲਿਸ਼ ਦੇ ਵਿੱਚ ਇਹਦਾ ਮੋਟੋ ਆਏਗਾ EE, ਯਾਨੀ ਕਿ E square ਦੇ ਨਾਲ ਤੁਸੀਂ ਯਾਦ ਰੱਖ ਸਕਦੇ ਹੋ, ਐਜੂਕੇਸ਼ਨ ਐਮਪਾਵਰਸ, ਠੀਕ ਹੈ। ਤੇ ਜੇਕਰ ਪੰਜਾਬੀ ਦੇ ਵਿੱਚ ਪੁੱਛਿਆ ਜਾਏਗਾ, ਵਿੱਦਿਆ ਵਿਚਾਰੀ ਤਾਂ ਪਰਉਪਕਾਰੀ, ਠੀਕ ਹੈ ਜੀ, ਓਕੇ। ਸਥਾਪਨਾ ਕਦੋਂ ਹੋਈ? 1962 ਦੇ ਵਿੱਚ ਹੁੰਦੀ ਹੈ। ਚਾਂਸਲਰ ਉਹੀ ਪੰਜਾਬ ਦੇ ਗਵਰਨਰ ਹੋਣਗੇ। ਹੁਣ ਇਹਦੇ ਇਤਿਹਾਸ ਦੀ ਗੱਲ ਕਰਦੇ ਹਾਂ ਤਾਂ ਪੰਜਾਬੀ ਯੂਨੀਵਰਸਿਟੀ ਵਿੱਚ ਕੈਚ ਕੀ ਹੈ? ਅਸਲ ਦੇ ਵਿੱਚ ਕੀ ਹੋਇਆ ਸੀਗਾ, ਇੱਕ ਐਕਟ ਆਇਆ 1961 ਦੇ ਵਿੱਚ, ਠੀਕ ਹੈ, ਪੰਜਾਬੀ ਯੂਨੀਵਰਸਿਟੀ ਪਟਿਆਲਾ ਐਕਟ। ਉਹਦੇ ਅੰਡਰ ਹੀ ਇਸ ਨੂੰ ਅਪ੍ਰੈਲ 1962 ਦੇ ਵਿੱਚ, ਯਾਨੀ ਕਿ 61 ਦਾ ਐਕਟ ਹੈ ਤੇ 62 ਦੇ ਵਿੱਚ ਇਹ ਯੂਨੀਵਰਸਿਟੀ ਸਥਾਪਿਤ ਕੀਤੀ ਗਈ। ਤਾਂ ਦੋ ਤਰ੍ਹਾਂ ਦੇ ਪ੍ਰਸ਼ਨ ਬਣਨਗੇ। ਐਕਟ ਤੁਹਾਨੂੰ ਯਾਦ ਰਹਿਣਾ ਚਾਹੀਦਾ ਹੈ, ਇੱਕ ਸਾਲ ਪਹਿਲਾਂ ਆਂਦਾ ਹੈ, ਓਕੇ। ਹੁਣ ਤੁਹਾਡੇ ਕੋਲ ਅਗਲਾ ਪ੍ਰਸ਼ਨ ਆਊਗਾ ਬਈ ਇਹਦੇ ਆਰਜ਼ੀ ਕੰਮ ਕਿੱਥੋਂ ਸਟਾਰਟ ਕੀਤਾ ਗਿਆ ਸੀ, ਕਿਉਂਕਿ ਪਹਿਲਾਂ ਆਂਦੇ ਹੀ ਤਾਂ ਕੈਂਪਸ ਮਿਲੂਗਾ ਨਹੀਂ, ਹੈ ਨਾ? ਤਾਂ ਸਟਾਰਟਿੰਗ ਦੇ ਵਿੱਚ ਬਾਰਾਂਦਰੀ ਪੈਲੇਸ ਦੀ ਇਮਾਰਤ ਤੋਂ ਹੀ ਇਹਨੇ ਆਪਣਾ ਕੰਮ ਕਰਨਾ ਸਟਾਰਟ ਕੀਤਾ ਸੀਗਾ। ਫਿਰ ਉਸ ਟਾਈਮ ਦੇ ਉੱਪਰ 9 ਕਾਲਜ ਸੀਗੇ, ਜਿਹਦੇ ਵਿੱਚੋਂ ਤੁਸੀਂ ਕਹਿ ਸਕਦੇ ਹੋ 6 ਪ੍ਰੋਫੈਸ਼ਨਲ ਸੀ, ਤਿੰਨ ਜਿਹੜੇ ਆ ਉਹ ਆਰਟ ਐਂਡ ਸਾਇੰਸ ਦੇ ਨਾਲ ਰਿਲੇਟਡ ਸੀਗੇ। ਤਾਂ ਪ੍ਰਸ਼ਨ ਆਏਗਾ ਕਿ ਯੂਨੀਵਰਸਿਟੀ ਦਾ ਜਿਹੜਾ ਐਟ ਪ੍ਰੈਜ਼ੈਂਟ ਕੈਂਪਸ ਹੈ ਪਟਿਆਲਾ ਦੇ ਵਿੱਚ, ਉਹ ਕਦੋਂ ਬਣਿਆ? ਦੇਖੋ, ਸਥਾਪਨਾ ਹੋਈ ਹੈ 62 ਵਿੱਚ, ਐਕਟ ਆਇਆ ਸੀ 61 ਦੇ ਵਿੱਚ, ਪਰ ਜਿਹੜਾ ਐਟ ਪ੍ਰੈਜ਼ੈਂਟ ਇਹਦਾ ਕੈਂਪਸ ਹੈ ਉਹ ਕਦੋਂ ਆਇਆ? 1965 ਦੇ ਵਿੱਚ ਬਣਿਆ ਸੀ, ਠੀਕ ਹੈ। ਪਲੀਜ਼ ਇਸ ਚੀਜ਼ ਨੂੰ ਯਾਦ ਰੱਖਿਓ, ਓਕੇ ਜੀ, ਠੀਕ ਹੈ। ਫਿਰ ਵੈਸੇ ਤਾਂ ਪੰਜਾਬੀ ਯੂਨੀਵਰਸਿਟੀ ਨਾਮ ਤੋਂ ਹੀ ਪਤਾ ਚੱਲ ਰਿਹਾ ਹੈ ਕਿ ਇਹਨੂੰ ਕਿਉਂ ਲਿਆਂਦਾ ਗਿਆ ਸੀ, ਤਾਂ ਕਿ ਜਿਹੜੀ ਸਾਡੀ ਪੰਜਾਬੀ ਭਾਸ਼ਾ ਹੈ ਉਹਨੂੰ ਪ੍ਰਫੁੱਲਿਤ ਕੀਤਾ ਜਾ ਸਕੇ, ਰਾਈਟ? ਪਰ ਉਸ ਤੋਂ ਬਾਅਦ ਹੋਰ ਵੀ ਜਿਹੜੀਆਂ ਲੈਂਗੁਏਜਿਸ ਹੈ ਉਹ ਇਹਦੇ ਵਿੱਚ ਪ੍ਰਫੁੱਲਿਤ ਹੁੰਦੀਆਂ ਗਈਆਂ। ਹੁਣ ਅਗਲਾ ਪ੍ਰਸ਼ਨ ਪੰਜਾਬੀ ਯੂਨੀਵਰਸਿਟੀ ਬਾਰੇ ਕਿ ਇਸ ਯੂਨੀਵਰਸਿਟੀ ਨੂੰ ਮਾਨਤਾ ਕਦੋਂ ਮਿਲੀ ਹੈ, ਰਜਿਸਟਰਡ ਕਦੋਂ ਹੋਈ ਹੈ? ਤਾਂ 1969 ਦੇ ਵਿੱਚ ਇਹਨੂੰ ਮਾਨਤਾ ਮਿਲ ਗਈ ਸੀਗੀ, ਠੀਕ ਹੈ, ਜਿਹਦੇ ਵਿੱਚ 43 ਕਾਲਜ ਇਹਦੇ ਨਾਲ ਸੰਬੰਧਿਤ ਹੈਗੇ ਨੇ, ਖਾਸ ਕਰਕੇ ਪਟਿਆਲਾ, ਸੰਗਰੂਰ ਤੇ ਬਠਿੰਡਾ ਵਾਲੇ ਇਲਾਕਿਆਂ ਦੇ ਵਿੱਚ ਤੁਸੀਂ ਲੈ ਕੇ ਚੱਲ ਸਕਦੇ ਹੋ। ਓਕੇ ਜੀ, ਠੀਕ ਹੈ। ਇਹ ਪੰਜਾਬੀ ਭਾਸ਼ਾ ਦੇ ਵਾਸਤੇ ਕੰਮ ਕਰਦੀ ਹੈ, ਆਫ ਕੋਰਸ ਕਰਦੀ ਹੈ। ਜਿਸ ਤਰ੍ਹਾਂ ਜਿਹੜੇ ਵਿਦਿਆਰਥੀ ਮੰਨ ਲਓ ਜਿੱਦਾਂ PhD ਕਰਦੇ ਨੇ, ਠੀਕ ਹੈ, ਖੋਜ ਵਾਲੇ ਵਿਦਿਆਰਥੀ ਹੁੰਦੇ ਨੇ, ਉਹਨਾਂ ਦੇ ਵਾਸਤੇ ਇੱਕ ਇਹਨਾਂ ਨੇ ਲਾਇਬ੍ਰੇਰੀ ਬਣਾਈ ਹੈ। ਲਾਇਬ੍ਰੇਰੀ ਦਾ ਨਾਮ ਯਾਦ ਰੱਖ ਲਿਓ, ਗੰਡਾ ਸਿੰਘ ਪੰਜਾਬੀ ਖੋਜ ਲਾਇਬ੍ਰੇਰੀ, ਠੀਕ ਹੈ। ਇਹ ਇੰਪੋਰਟੈਂਟ ਰਹੂਗਾ, ਪਲੀਜ਼ ਇਹਨੂੰ ਯਾਦ ਰੱਖ ਲੈਣਾ। ਇਹਦੇ ਤੋਂ ਬਿਨਾ ਕੋਸ਼ ਵਗੈਰਾ, ਸ਼ਬਦ ਕੋਸ਼ ਵਗੈਰਾ, ਇਹ ਤਾਂ ਇਹ ਵਧੀਆ ਤਰੀਕੇ ਨਾਲ ਡਿਵੈਲਪ ਕਰ ਹੀ ਰਹੀ ਹੈ। ਓਕੇ, ਅੱਗੇ ਥਾਪਰ ਯੂਨੀਵਰਸਿਟੀ ਦੀ ਸਥਾਪਨਾ ਕਦੋਂ ਹੋਈ? 1950, 1952, 1956, 1960।
ਤੇ ਜੇਕਰ ਤੁਸੀਂ ਅੱਜ ਦਾ ਲੈਕਚਰ ਚੰਗੀ ਤਰ੍ਹਾਂ ਕਰ ਲਿਆ ਤਾਂ ਯੂਨੀਵਰਸਿਟੀਜ਼ ਦੇ ਬਾਰੇ ਦੇ ਵਿੱਚ ਤੁਹਾਨੂੰ ਸ਼ਾਇਦ ਹੀ ਇਹਦੇ ਤੋਂ ਬਾਹਰ ਕੋਈ ਕੁਐਸਚਨ ਆਏ। ਓਕੇ, ਤਾਂ ਇਸ ਲਈ ਪਲੀਜ਼ ਅੱਜ ਦੇ ਸੈਸ਼ਨ ਨੂੰ ਚੰਗੀ ਤਰ੍ਹਾਂ ਕਰਨਾ। ਤੀਸਰੇ ਲਈ ਆਨਸਰ, ਅੱਛਾ, ਇਹ ਚੌਥਾ ਕੁਐਸਚਨ ਹੋ ਗਿਆ ਹਨਾ, ਆਪਣੇ ਤਿੰਨ ਪਹਿਲਾਂ ਹੋ ਗਏ ਸੀਗੇ। ਹਾਂ, ਇਹਨੂੰ ਰਿਪੀਟ ਕਰਕੇ ਤਿੰਨ ਲਿਖ ਦਿੱਤਾ ਗਿਆ, ਬਟ ਇਹ ਚੌਥਾ ਕੁਐਸਚਨ ਹੈ। ਆਨਸਰ ਆਏਗਾ ਸੀ, ਬਿਲਕੁਲ 1956, ਯਾਨੀ 1956। ਸਿੱਧਾ ਚੱਲਦੇ ਹਾਂ ਚੌਥੇ ਪ੍ਰਸ਼ਨ ਤੇ। ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ, ਯਾਨੀ ਪੰਜਾਬ ਐਗਰੀਕਲਚਰਲ ਯੂਨੀਵਰਸਿਟੀ ਲੁਧਿਆਣਾ, ਇਹਦੀ ਸਥਾਪਨਾ ਕਦੋਂ ਹੋਈ? 1960 ਦੇ ਵਿੱਚ, 61 ਦੇ ਵਿੱਚ, 62 ਦੇ ਵਿੱਚ ਜਾਂ ਫਿਰ 63 ਦੇ ਵਿੱਚ? ਯੈਸ, ਓਕੇ, ਤਾਂ ਇੱਥੇ ਹੁਣ ਚੌਥਾ ਪਲੀਜ਼, ਹਾਂ, ਇਹ ਵਾਲਾ ਮੰਨ ਕੇ ਚੱਲਣਾ ਸੀ, ਯਾਨੀ ਤੁਸੀਂ ਕਹਿ ਰਹੇ ਹੋ 1962। ਬਹੁਤ ਵਧੀਆ ਪਵਨ ਜੀ, ਬਿਲਕੁਲ ਸਹੀ ਕਿਹਾ। ਇਸ ਦਾ ਉੱਤਰ ਆਏਗਾ 1962। ਠੀਕ ਹੈ ਜੀ, ਲੁਧਿਆਣਾ ਦੇ ਵਿੱਚ ਹੈਗੀ ਹੈ, ਇਹ ਤਾਂ ਯਾਦ ਰਹਿ ਹੀ ਜਾਊਗਾ। ਐਕਟ ਕਿਹੜਾ ਹੈ? ਦੇਖੋ, ਤੁਸੀਂ ਇਹ ਨਾ ਮੰਨਿਓ ਕਿ ਇਹ ਪੰਜਾਬ ਦੇ ਵਿੱਚ ਹੈਗੀ ਹੈ ਯੂਨੀਵਰਸਿਟੀ ਤਾਂ ਐਕਟ ਵੀ ਜਿਹੜਾ ਪੰਜਾਬ ਵਾਲਾ ਲਿਖਿਆ ਹੋਏਗਾ ਅਸੀਂ ਉਹਦੇ ਤੇ ਟਿਕ ਲਗਾ ਦਾਂਗੇ। ਨੋ ਨੋ ਨੋ, ਇਹ ਯਾਦ ਰੱਖਣਾ ਹੈ। ਇਹਦਾ ਐਕਟ ਕਿਹੜਾ ਹੈ? Haryana and Punjab Agricultural Universities Act. ਕਦੋਂ ਆਇਆ? 1970 ਨੂੰ ਮੰਨਿਆ ਜਾਂਦਾ ਆ। ਠੀਕ ਹੈ, ਤੇ ਇਹਨੂੰ 1962 ਦੇ ਵਿੱਚ ਐਸਟੈਬਲਿਸ਼ ਕੀਤਾ ਗਿਆ ਸੀ। ਉਦੋਂ ਤੱਕ ਨਾ ਐਕਚੁਅਲੀ ਦੋ ਯੂਨੀਵਰਸਿਟੀਜ਼, ਐਗਰੀਕਲਚਰਲ ਯੂਨੀਵਰਸਿਟੀਜ਼ ਐਕਚੁਅਲੀ ਇੰਡੀਆ 'ਚ ਆ ਗਈਆਂ ਸੀ, ਯਾਨੀ ਕਿ ਤੁਸੀਂ ਕਹਿ ਸਕਦੇ ਹੋ ਕਿ ਇਹ ਤੀਸਰੇ ਨੰਬਰ ਦੀ ਸਭ ਤੋਂ ਪੁਰਾਣੀ ਐਗਰੀਕਲਚਰਲ ਯੂਨੀਵਰਸਿਟੀ ਹੈ। ਪਹਿਲੀ ਕਿਹੜੀ? Govind Ballabh Pant University of Agricultural and Technology, ਜਿਹੜੀ ਕਿ ਪੈਂਟ ਸੌਰੀ ਪੈਂਟ ਨਗਰ ਵਿੱਚ ਆ। ਆਫਟਰ that Odisha the university, ਜਿਹੜੀ ਕਿ ਐਗਰੀਕਲਚਰਲ ਐਂਡ ਟੈਕਨੋਲੋਜੀ ਦੀ ਹੈ, ਜੋ ਕਿ ਭੁਵਨੇਸ਼ਵਰ ਦੇ ਵਿੱਚ ਹੈ। ਠੀਕ ਹੈ, ਇਹਨਾਂ ਦੋਨੋਂ ਯੂਨੀਵਰਸਿਟੀਜ਼ ਤੋਂ ਬਾਅਦ ਤੀਸਰੇ ਨੰਬਰ ਤੇ ਯੂਨੀਵਰਸਿਟੀ ਕਿਹੜੀ ਆਈ? ਲੁਧਿਆਣਾ ਵਾਲੀ। ਤਾਂ ਸਾਨੂੰ ਇਹ ਪਤਾ ਹੋਣਾ ਚਾਹੀਦਾ ਹੈ ਕਿ ਐਗਰੀਕਲਚਰਲ ਯੂਨੀਵਰਸਿਟੀ ਦੇ ਵਿੱਚ ਕਿੰਨਵੇਂ ਨੰਬਰ ਤੇ ਹੈਗੀ ਹੈ ਲੁਧਿਆਣਾ ਦੀ ਓਲਡੈਸਟ ਯੂਨੀਵਰਸਿਟੀ, ਤਾਂ ਇਹ ਤੀਸਰੇ ਨੰਬਰ ਤੇ ਆਊਗੀ। ਠੀਕ ਹੈ, ਓਕੇ। ਫਿਰ ਤੁਹਾਡੇ ਕੋਲੋਂ ਕੁਐਸਚਨ ਆਏਗਾ ਕਿ ਲੁਧਿਆਣਾ ਦੀ ਜਿਹੜੀ ਐਗਰੀਕਲਚਰ ਯੂਨੀਵਰਸਿਟੀ ਹੈ, ਇਹਦੀ ਇਨੋਗ੍ਰੇਸ਼ਨ ਕਿਸਨੇ ਕੀਤੀ ਹੈ? ਤਾਂ ਸਾਡੇ ਉਸ ਟਾਈਮ ਦੇ ਪ੍ਰਾਈਮ ਮਿਨਿਸਟਰ ਯਾਨੀ ਕਿ ਜਵਾਹਰ ਲਾਲ ਨਹਿਰੂ ਜੀ, ਉਹਨਾਂ ਨੇ ਕੀਤੀ ਸੀ 8 ਜੁਲਾਈ 1962 ਨੂੰ। ਠੀਕ ਹੈ ਜੀ, ਓਕੇ। ਫਿਰ ਇਸ ਤੋਂ ਬਿਨਾ ਇਹਦੇ ਵਿੱਚ ਯਾਦ ਰੱਖਣਾ ਹੈ ਕਿ ਇਹਨੂੰ ਨਾ ਦੋ ਚੀਜ਼ਾਂ ਦੇ ਵਿੱਚ ਡਿਵਾਈਡ ਕਰ ਦਿੱਤਾ ਗਿਆ ਸੀ 2005 ਦੇ ਵਿੱਚ ਆ ਕੇ। ਓਕੇ, ਤੇ ਇਹਦੇ ਵਿੱਚੋਂ ਹੀ ਇੱਕ ਐਨੀਮਲ ਸਾਇੰਸਿਜ਼ ਯੂਨੀਵਰਸਿਟੀ ਨਿਕਲੀ ਸੀ, ਜਿਸ ਦਾ ਨਾਮ ਹੈ Guru Angad Dev Veterinary and Animal Sciences University। ਜਾਨਵਰਾਂ ਦੀ ਯੂਨੀਵਰਸਿਟੀ ਤੁਸੀਂ ਐਦਾਂ ਲੈ ਕੇ ਚੱਲ ਲੈਣਾ। ਠੀਕ ਹੈ ਜੀ, ਓਕੇ।
ਹੁਣ ਆ ਜਾਂਦੇ ਆ, ਇਹਦੀ ਐਸਟੈਬਲਿਸ਼ਮੈਂਟ ਆਪਾਂ ਕਰ ਲਈ ਹੈ, ਮੋਟੋ ਇਹਦਾ ਹੈ ਨਹੀਂਗਾ ਤੇ ਹਿਸਟਰੀ ਮੈਨੂੰ ਲੱਗਦਾ ਇਸ ਤੋਂ ਜ਼ਿਆਦਾ ਸਾਨੂੰ ਕਰਨ ਦੀ ਜ਼ਰੂਰਤ ਨਹੀਂ ਹੈ। ਜਸਟ ਤੁਸੀਂ 3rd number Pandit Jawahar Lal Nehru and 8th ਜੁਲਾਈ, ਇਹ ਤਿੰਨ ਚੀਜ਼ਾਂ ਤੁਸੀਂ ਯਾਦ ਰੱਖ ਲੈਣਾ, ਠੀਕ ਹੈ? ਓਕੇ, ਅੱਗੇ ਅੱਜ ਦਾ ਯੂਨੀਵਰਸਿਟੀ ਦੇ ਵਿੱਚੋਂ ਦੀ ਸਾਡਾ ਲਾਸਟ ਕੁਐਸਚਨ ਹੋਏਗਾ ਐਂਡ ਬਾਕੀ ਕੁਐਸਚਨ ਫਿਰ ਉਹੀ ਤੁਹਾਡੇ MASTER CADRE ਵਾਲੇ ਟਿਪੀਕਲ ਆ ਜਾਣਗੇ। ਓਕੇ, ਇਹ ਵਾਲੇ ਯੂਨੀਵਰਸਿਟੀ ਦਾ ਲਾਸਟ ਕੁਐਸਚਨ ਹੈ। ਪੰਜਾਬ ਸਕੂਲ ਸਿੱਖਿਆ ਬੋਰਡ ਦੀ ਸਥਾਪਨਾ ਕਦੋਂ ਹੋਈ? 20 ਨਵੰਬਰ 1961, 24 ਨਵੰਬਰ 1963, 28 ਨਵੰਬਰ 1967, 25 ਨਵੰਬਰ 1969। ਸੀ ਲਗਾ ਰਹੇ ਹੋ ਜੀ, ਇਸ ਦਾ ਆਏਗਾ ਡੀ, 25 ਨਵੰਬਰ 1969, ਠੀਕ ਹੈ। ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੀ ਸਥਾਪਨਾ ਕਿੱਥੇ ਹੈਗਾ? ਸਭ ਨੂੰ ਪਤਾ ਹੈ, ਮੋਹਾਲੀ ਦੇ ਵਿੱਚ ਹੈ। ਇਸ ਨੂੰ ਕਦੋਂ ਫਾਊਂਡ ਕੀਤਾ ਗਿਆ? 1969 ਦੇ ਵਿੱਚ ਹੀ ਇਸ ਨੂੰ ਫਾਊਂਡ ਕੀਤਾ ਗਿਆ ਸੀਗਾ। ਤੇ ਇਹਦੀ ਐਗਜ਼ੈਕਟ ਆਪਾਂ ਕੀ ਬੋਲੀ ਡੇਟ? 25th of ਨਵੰਬਰ 1969, ਠੀਕ ਹੈ। ਓਕੇ, ਐਂਡ ਇਹਦੇ ਬਾਰੇ ਬਸ ਨਹੀਂ, ਇਹਦੇ ਬਾਰੇ ਕੁਝ ਹੋਰ ਯਾਦ ਨਹੀਂ ਰੱਖਣਾ, ਇੰਨਾ ਹੀ ਬਹੁਤ ਹੈ। ਚਲੋ ਹੁਣ ਆ ਜਾਓ ਤੁਹਾਡੇ ਟਿਪੀਕਲ ਕੁਐਸਚਨਸ ਦੇ ਉੱਪਰ, ਯਾਨੀ ਕਿ ਤੁਹਾਡੇ MASTER CADRE ਦੇ ਟਿਪੀਕਲ ਕੁਐਸਚਨਸ, ਠੀਕ ਹੈ। ਪੀਲੂ ਦਾ ਮਿਰਜ਼ਾ ਸਾਹਿਬਾ ਕਿਸ ਕਾਲ ਦੀ ਰਚਨਾ ਹੈ? ਉੱਤਰ ਨਾਨਕ ਕਾਲ, ਗੁਰੂ ਨਾਨਕ ਕਾਲ, ਪੂਰਵ ਨਾਨਕ ਕਾਲ ਜਾਂ ਇਹਨਾਂ ਦੇ ਵਿੱਚੋਂ ਕੋਈ ਵੀ ਨਹੀਂ। ਉੱਤਰ ਕਰੋ ਕੁਐਸਚਨ ਨੰਬਰ 6ਵੇਂ ਦੇ ਲਈ। ਪੀਲੂ ਦਾ ਮਿਰਜ਼ਾ ਸਾਹਿਬਾ ਕਿਸ ਸਮੇਂ ਦੀ ਰਚਨਾ ਹੈ? ਔਰ ਇਹ ਤਾਂ ਮੇਰੇ ਹਿਸਾਬ ਦੇ ਨਾਲ ਤੁਹਾਡਾ ਗਲਤ ਹੋਣਾ ਵੀ ਨਹੀਂ ਚਾਹੀਦਾ, ਹੈ ਨਾ, ਕਿਉਂਕਿ ਪੀਲੂ ਤਾਂ ਵੈਸੇ ਵੀ ਤੁਹਾਨੂੰ ਪਾਰਟਿਕੂਲਰ ਤੁਹਾਡੇ ਸਿਲੇਬਸ ਦੇ ਵਿੱਚ ਮੈਂਸ਼ਨ ਕਰਕੇ ਦਿੱਤਾ ਹੋਇਆ ਹੈ। ਓਕੇ, ਛੇਵੇਂ ਦੇ ਲਈ ਤੁਹਾਡਾ ਆਨਸਰ ਆ ਰਿਹਾ ਹੈ ਬੀ। ਚਲੋ ਦੇਖਦੇ ਹਾਂ ਫਿਰ ਇਸ ਦਾ ਉੱਤਰ ਕੀ ਹੋਊਗਾ। ਤਾਂ ਇਹ ਹੈ ਬੀ ਹੀ, ਯਾਨੀ ਕਿ ਗੁਰੂ ਨਾਨਕ ਕਾਲ। ਗੁਰੂ ਨਾਨਕ ਸਾਹਿਬ ਤੋਂ ਪਹਿਲਾਂ ਵਾਲੇ ਕਾਲ ਨੂੰ ਆਪਾਂ ਉੱਤਰ ਨਾਨਕ ਕਾਲ ਬੋਲਦੇ ਹਾਂ, ਬਾਅਦ ਵਾਲੇ ਕਾਲ ਨੂੰ ਅਸੀਂ ਪੂਰਬ ਨਾਨਕ ਕਾਲ ਬੋਲਦੇ ਹਾਂ। ਸੌਰੀ, ਉਲਟਾ ਹੋ ਗਿਆ, ਰਾਈਟ। ਤਾਂ ਜਿਹੜਾ ਪੀਲੂ ਦਾ ਮਿਰਜ਼ਾ ਸਾਹਿਬ ਹੈ, ਇਹ ਕਦੋਂ ਆਂਦਾ ਹੈ? ਇਹ ਆਂਦਾ ਹੈ ਗੁਰੂ ਨਾਨਕ ਕਾਲ ਦੇ ਟਾਈਮ ਤੇ। ਜੇਕਰ ਤੁਹਾਡੇ ਕੋਲੋਂ ਸਦੀ ਪੁੱਛੀ ਜਾਏਗੀ ਤਾਂ ਇਹ ਹੋ ਜਾਏਗੀ 16ਵੀਂ 17ਵੀਂ ਸਦੀ। ਓਕੇ, ਫਿਰ ਇੱਕ ਪ੍ਰਸ਼ਨ ਆਂਦਾ ਹੁੰਦਾ ਹੈ ਕਿ ਪੀਲੂ ਨੇ ਮਿਰਜ਼ਾ ਸਾਹਿਬਾ ਕਿਸ ਰੂਪ ਦੇ ਵਿੱਚ ਲਿਖਿਆ? ਤਾਂ ਇਹਨੇ ਸਦ ਰੂਪ ਦੇ ਵਿੱਚ ਲਿਖਿਆ ਸੀਗਾ, ਦੁਖਾਂਤਕ ਹੈ, ਸਾਨੂੰ ਸਭ ਨੂੰ ਪਤਾ ਹੈ। ਤੇ ਇਹਦੇ ਵਿੱਚ ਕਿਹੜੀ ਉਪਬੋਲੀ ਦੀ ਵਰਤੋਂ ਕੀਤੀ ਗਈ? Most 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 important fact ਹੈ ਇਹ ਵਾਲਾ, ਠੀਕ ਹੈ। ਤਾਂ ਇਹਦੇ ਵਿੱਚ ਮਾਝੀ ਉਪਬੋਲੀ ਦੀ ਵਰਤੋਂ ਕੀਤੀ ਗਈ ਸੀਗੀ। ਓਕੇ, ਐਂਡ ਸਾਨੂੰ ਸਭ ਨੂੰ ਹੀ ਪਤਾ ਹੈ ਕਿ ਸਰ ਰਿਚਰਡ ਟੈਂਪਲ ਨੇ ਐਕਚੁਅਲੀ ਢਾਡੀਆਂ ਦੇ ਕੋਲੋਂ ਤੇ ਮਰਾਸੀਆਂ ਦੇ ਕੋਲੋਂ ਦੀ ਸੁਣੀ ਸੀ ਇਹ ਵਾਲੀ ਕਥਾ, ਹੈ ਨਾ, ਤੇ ਉਹਨੇ ਫਿਰ ਪਹਿਲੀ ਵਾਰੀ ਆਪਣੀ ਬੁੱਕ ਦੇ ਵਿੱਚ ਇਹਨੂੰ ਪਾਤਾ ਸੀਗਾ। ਬੁੱਕ ਕਿਹੜੀ ਹੈ ਜੀ? ਦ ਲੈਜੈਂਡਸ ਆਫ ਪੰਜਾਬ, ਠੀਕ ਹੈ। ਇਹ ਵੀ ਇੰਪੋਰਟੈਂਟ ਰਹੇਗਾ, ਤਾਂ ਇਹਨੂੰ ਵੀ ਯਾਦ ਰੱਖਣਾ।
ਐਂਡ ਦੋ ਪਰਸਨ ਹੈ ਜਿਨ੍ਹਾਂ ਦੇ ਬਾਰੇ ਦੇ ਵਿੱਚ ਪੀਲੂ ਨੂੰ ਲੈ ਕੇ ਕੁਐਸਚਨ ਆਂਦਾ ਹੁੰਦਾ ਹੈ। ਇੱਕ ਤਾਂ ਆਂਦਾ ਹੁੰਦਾ ਵੈ ਕਿ ਹਾਫਿਜ਼ ਉਹਦੇ ਬਾਰੇ ਕੀ ਕਹਿੰਦਾ ਹੈ, ਦੂਸਰਾ ਆਂਦਾ ਹੁੰਦਾ ਹੈ ਅਹਿਮਦ ਯਾਰ ਉਸ ਦੇ ਬਾਰੇ ਕੀ ਕਹਿੰਦਾ ਹੈ। ਤਾਂ ਹਾਫਿਜ਼ ਦੀਆਂ ਲਾਈਨਾਂ ਕਿਹੜੀਆਂ? ਯਾਰੋ ਪੀਲੂ ਨਾਲ ਬਰਾਬਰੀ ਸ਼ਾਇਰ ਭੁੱਲ ਕਰੇਨ, ਉਹਨੂੰ ਪੰਜਾਂ ਪੀਰਾਂ ਦੀ ਥਾਪਣਾ ਕੰਧੀਂ ਦਸਤ ਧਰੇਨ। ਤੇ ਜੇਕਰ ਪੁੱਛਿਆ ਜਾਏ ਅਹਿਮਦ ਯਾਰ, ਇਹਦੀ ਵਰਡਿੰਗ ਕਿਹੜੀ ਹੈ? ਪੀਲੂ ਨਾਲ ਨਾ ਰੀਸ ਕਿਸੇ ਦੀ, ਉਸ ਵਿੱਚ ਸੋਜ਼ ਅਲੈਦੀ, ਮਸਤ ਨਿਗਾਹ ਕੀਤੀ ਉਸ ਪਾਸੇ ਕਿਸੇ ਫਕੀਰ ਵਲੀ ਦੀ। ਠੀਕ ਹੈ, ਤਾਂ ਇਹ ਸਾਰੇ ਫੈਕਟ, ਇਸ ਦੇ ਨਾਲ ਨਾਲ ਅੱਜ ਦਾ ਲਾਸਟ ਫੈਕਟ ਜੋ ਤੁਸੀਂ ਯਾਦ ਰੱਖਣਾ ਹੈ ਇਸ ਪ੍ਰਸ਼ਨ ਨੂੰ ਲੈ ਕੇ, ਉਹ ਹੈਗਾ ਬੰਬੀਹਾ ਬੋਲ ਕਿਤਾਬ, ਜੋ ਕਿ ਬਾਵਾ ਬੁੱਧ ਦੀ ਕਿਤਾਬ ਹੈ, ਉਹਦੇ ਵਿੱਚ ਉਹਨੇ ਮਿਰਜ਼ਾ ਸਾਹਿਬਾ ਦਾ ਗੁਰਮੁਖੀ ਲਿਪੀ ਦੇ ਵਿੱਚ ਉਤਾਰਾ ਵੀ ਕੀਤਾ ਸੀ। ਠੀਕ ਹੈ, ਚਲੋ ਅੱਗੇ ਕਰਦੇ ਹਾਂ ਸੱਤਵਾਂ ਪ੍ਰਸ਼ਨ। ਗੁਲਾਮ ਫਰੀਦ ਕਿਸ ਸਦੀ ਦੇ ਕਵੀ ਹਨ? 19ਵੀਂ, 18ਵੀਂ, 12ਵੀਂ, 13ਵੀਂ ਜਾਂ ਫਿਰ 15ਵੀਂ? ਹਾਂਜੀ, ਗੁਲਾਮ ਫਰੀਦ ਕਿਸ ਸਦੀ ਦੇ ਕਵੀ ਹਨ? ਯੈਸ ਪਲੀਜ਼, ਸੱਤਵੇਂ ਦਾ ਆਨਸਰ ਕਰੋ। ਹਾਂਜੀ, I am waiting for your answer. C answer ਲਗਾ ਰਹੇ ਹੋ ਜੀ, ਮੈਨੂੰ ਲੱਗ ਹੀ ਰਿਹਾ ਸੀ ਸੀ ਆਨਸਰ ਆਊਗਾ। ਯੈਸ, ਐਗਜ਼ੈਕਟਲੀ, ਇਸ ਦਾ ਉੱਤਰ ਹੋਏਗਾ 19ਵੀਂ ਸਦੀ। ਦੇਖੋ ਬੱਚਾ, ਤੁਸੀਂ ਨਾ ਹੁਣ ਇੱਥੇ ਕਨਫਿਊਜ਼ ਪਤਾ ਕਿਉਂ ਹੋਏ ਹੋ? ਤੁਸੀਂ ਗੁਲਾਮ ਫਰੀਦ ਤੇ ਬਾਬਾ ਫਰੀਦ ਦੋਨਾਂ ਨੂੰ ਲੈ ਕੇ ਕਨਫਿਊਜ਼ ਹੋ ਗਏ। ਜੇਕਰ ਆਏਗਾ ਗੁਲਾਮ ਫਰੀਦ ਕਿਹੜੀ ਸਦੀ ਦੇ ਕਵੀ ਨੇ, ਤਾਂ ਤੁਸੀਂ ਉੱਤਰ ਲਗਾਓਗੇ 19ਵੀਂ ਸਦੀ ਦੇ, ਠੀਕ ਹੈ। ਪਰ ਜੇਕਰ ਆ ਜੇ ਬਾਬਾ ਫਰੀਦ ਕਿਸ ਸਦੀ ਦੇ ਕਵੀ ਹੈ, ਫਿਰ ਆਏਗਾ 12ਵੀਂ 13ਵੀਂ ਸਦੀ ਦੇ। ਸਮਝ ਗਏ ਜੀ? 11ਵੀਂ ਨਹੀਂ ਹੈ ਇਹ, ਪਲੀਜ਼ ਯਾਦ ਰੱਖ ਲਿਓ, ਕਈ ਸਟੂਡੈਂਟ ਇਹਦੇ ਨਾਲ ਕਨਫਿਊਜ਼ ਹੋ ਜਾਂਦੇ ਨੇ। ਠੀਕ ਹੈ ਜੀ। ਗੁਲਾਮ ਫਰੀਦ ਜਿਹੜੇ ਆ, ਉਹਨਾਂ ਨੇ ਸਭ ਤੋਂ ਵੱਧ ਕਾਫੀਆਂ ਦੀ ਰਚਨਾ ਕੀਤੀ। ਬਹੁਤ ਵਧੀਆ ਰੋਮਨ ਜੀ, ਬਿਲਕੁਲ ਸਹੀ ਕਿਹਾ। ਤੇ ਇਹਨਾਂ ਦੀ ਸਦੀ ਕਿਹੜੀ ਆ ਗਈ ਜੀ? 19ਵੀਂ ਸਦੀ ਆ ਗਈ। ਕਿੰਨੀਆਂ ਕਾਫੀਆਂ ਦੀ ਰਚਨਾ ਕੀਤੀ ਹੈ? 271 ਕਾਫੀਆਂ ਦੀ, ਠੀਕ ਹੈ। ਤੇ ਇੱਕ ਵਾਰੀ ਪ੍ਰਸ਼ਨ ਆਇਆ ਸੀਗਾ ਕਿ ਗੁਲਾਮ ਫਰੀਦ ਨੂੰ ਪੰਜਾਬੀ ਸੂਫੀ ਕਵਿਤਾ ਦਾ ਕੀ ਮੰਨਿਆ ਜਾਂਦਾ ਹੈ? ਤਾਂ ਇਹਨਾਂ ਨੂੰ ਮੰਨਿਆ ਜਾਂਦਾ ਹੈ ਸੋਨ ਕਲਸ, ਠੀਕ ਹੈ। ਤੇ ਜੇਕਰ ਤੁਹਾਨੂੰ ਇਹਨਾਂ ਦਾ ਸੰਪਰਦਾਇ ਪੁੱਛਿਆ ਜਾਏਗਾ ਤਾਂ ਤੁਸੀਂ ਆਨਸਰ ਕਰਨਾ ਹੈ ਕਿ ਇਹਨਾਂ ਦਾ ਸੰਬੰਧ ਸੀਗਾ ਚਿਸ਼ਤੀ ਸੰਪਰਦਾਇ ਦੇ ਨਾਲ, ਠੀਕ ਹੈ ਜੀ। ਤਾਂ ਇਹ ਛੋਟੇ ਛੋਟੇ ਫੈਕਟ ਯਾਦ ਰੱਖ ਲੈਣੇ ਨੇ। ਜੇ ਤੁਸੀਂ ਸੁਣਿਆ ਹੋਊਗਾ, ਹੁਣ ਮੈਂ ਰਾਂਝਾ ਹੋਈ ਫਰਕ ਰਿਹਾ ਨਾ ਕੋਈ, ਇਹ ਵੀ ਗੁਲਾਮ ਫਰੀਦ ਦੀ ਰਚਨਾ ਹੈ। ਕਿਆ ਹਾਲ ਸੁਣਾਵਾਂ ਦਿਲ ਦਾ, ਕੋਈ ਮਹਿਰਮ ਯਾਰ ਨਾ ਮਿਲਦਾ, ਇਹ ਵੀ ਗੁਲਾਮ ਫਰੀਦ ਦੀ ਰਚਨਾ ਹੈ।
Then ਦਿਲੜੀ ਹਰਮਲ ਅੱਖੀਆਂ ਬਲ ਬਲ ਪੈਰੀਂ ਡਲ ਡਲ ਡਾਲੇ, ਇਹ ਵੀ ਗੁਲਾਮ ਫਰੀਦ ਦੀ ਰਚਨਾ ਹੈ। ਤਾਂ ਇਹ ਸਾਰੀਆਂ ਚੀਜ਼ਾਂ ਯਾਦ ਰੱਖਣੀਆਂ। ਓਕੇ, ਚਲੋ ਦੀਪ ਜੀ, ਗੁੱਡ ਈਵਨਿੰਗ। ਓਕੇ, ਅੱਗੇ ਚੱਲੋ, ਅੱਠਵਾਂ ਪ੍ਰਸ਼ਨ ਦੇਖੋ ਜ਼ਰਾ। ਪੰਜਾਬੀ ਭਾਸ਼ਾ ਦੀ ਪਹਿਲੀ ਵਿਆਕਰਨ ਕਿਸ ਨੇ ਤਿਆਰ ਕੀਤੀ? ਸ਼ਰਦਾ ਰਾਮ ਫਿਲੌਰੀ, ਸਰਵਣ ਸਿੰਘ, ਸੁਜਾਨ ਸਿੰਘ ਜਾਂ ਫਿਰ ਵਿਲੀਅਮ ਕੇਰੀ? ਹਾਂਜੀ, ਪੰਜਾਬੀ ਦੀ ਪਹਿਲੀ ਵਿਆਕਰਨ ਕਿਸ ਨੇ ਤਿਆਰ ਕੀਤੀ? ਅੱਠਵੇਂ ਪ੍ਰਸ਼ਨ ਦੇ ਲਈ ਉੱਤਰ ਕਰੋ, ਕੀ ਆਏਗਾ? ਬੱਚੇ, ਹੁਣ ਸਾਡੀ ਇਹ ਵਾਲੀ ਕਲਾਸ ਦਾ ਟਾਈਮ ਸ਼ਾਮ ਨੂੰ 8:30 ਵਜੇ ਦਾ ਹੋ ਗਿਆ ਸਰਦੀਆਂ ਸਰਦੀਆਂ ਲਈ, ਠੀਕ ਹੈ? ਅੱਠਵੇਂ ਦਾ ਡੀ, ਬਹੁਤ ਵਧੀਆ। ਇਹ ਹੈ ਜੀ ਵਿਲੀਅਮ ਕੇਰੀ। ਤੇ ਇਹਦੇ ਬਾਰੇ ਇੱਕ ਪ੍ਰਸ਼ਨ ਆਂਦਾ ਹੁੰਦਾ ਹੈ, ਕਦੋਂ ਤਿਆਰ ਕੀਤੀ ਗਈ? 1812 ਦੇ ਵਿੱਚ ਇਸ ਨੂੰ ਤਿਆਰ ਕੀਤਾ ਗਿਆ ਸੀ, ਠੀਕ ਹੈ? ਚਲੋ, ਇਸ ਦੇ ਬਾਰੇ ਆਪਾਂ ਬਹੁਤ ਵਾਰ ਅੱਗੇ ਵੀ ਕਰ ਚੁੱਕੇ ਹਾਂ, ਇਸ ਲਈ ਸਿੱਧਾ ਚੱਲਦੇ ਹਾਂ ਨੌਵੇਂ ਪ੍ਰਸ਼ਨ ਵੱਲ। ਸਹੀ ਮਿਲਾਨ ਕਰਨਾ ਹੈ। ਸ਼ਰਦਾ ਰਾਮ ਫਿਲੌਰੀ, ਮੇਰਾ ਪਿੰਡ। ਗਿਆਨੀ ਗੁਰਦਿੱਤ ਸਿੰਘ, ਮੇਰਾ ਨਾਨਕਾ ਪਿੰਡ। ਡਾਕਟਰ ਸੁਹਿੰਦਰ ਸਿੰਘ ਬੇਦੀ, ਪੰਜਾਬੀ ਬਾਤਚੀਤ। ਸਰਵਣ ਸਿੰਘ, ਪਿੰਡ ਦੀ ਸੱਥ ਚੋਂ। 1812 ਬੱਚਾ, ਬਿਲਕੁਲ 1912 ਨਹੀਂ। ਓਕੇ, ਚਲੋ ਦੱਸੋ ਇਹਨਾਂ ਦੇ ਵਿੱਚੋਂ ਸਹੀ ਕਿਹੜਾ ਆ? ਨੌਵੇਂ ਪ੍ਰਸ਼ਨ ਦੇ ਲਈ ਉੱਤਰ ਕਰੋ। ਵੈਰੀ ਗੁੱਡ, ਵੈਰੀ ਗੁੱਡ। ਨੌਵੇਂ ਲਈ ਡੀ, ਸ਼ਾਬਾਸ਼। ਇਹ ਹੈ ਜੀ ਸਰਵਨ ਸਿੰਘ, ਉਹਨਾਂ ਦੀ ਰਚਨਾ ਹੈ ਪਿੰਡ ਦੀ ਸੱਥ ਚੋਂ। ਤਾਂ ਹੁਣ ਇੱਥੋਂ ਸ਼ੁਰੂ ਕਰਦੇ ਹਾਂ। ਪਹਿਲਾ, ਸ਼ਰਦਾ ਰਾਮ ਫਿਲੌਰੀ ਦੀ ਰਚਨਾ ਕਿਹੜੀ ਹੈ? ਤਾਂ ਇਹ ਹੈਗੀ ਹੈ ਇਹ ਵਾਲੀ, ਪੰਜਾਬੀ ਬਾਤਚੀਤ, ਠੀਕ ਹੈ? ਅੱਗੇ ਆਗੇ ਗਿਆਨੀ ਗੁਰਦਿੱਤ ਸਿੰਘ, ਉਹਨਾਂ ਦੀ ਰਚਨਾ ਕਿਹੜੀ ਹੈ? ਮੇਰਾ ਪਿੰਡ। ਸੁਹਿੰਦਰ ਸਿੰਘ ਬੇਦੀ ਤੀਸਰੇ ਜਿਹੜੇ ਹੈ, ਇਹਨਾਂ ਦੀ ਰਚਨਾ ਕਿਹੜੀ ਹੈ? ਮੇਰਾ ਨਾਨਕਾ ਪਿੰਡ। ਤਾਂ ਇਹ ਆਪਸ ਦੇ ਵਿੱਚ ਜੰਬਲ ਕੀਤੀਆਂ ਹੋਈਆਂ। ਸਰਵਣ ਸਿੰਘ ਦੀ ਪਿੰਡ ਦੀ ਸੱਥ ਚੋਂ ਤੁਸੀਂ ਯਾਦ ਰੱਖਣੀ ਹੈ, ਠੀਕ ਹੈ? ਤੇ ਸਾਰੀਆਂ ਰਚਨਾਵਾਂ ਇੰਪੋਰਟੈਂਟ ਹੈ। ਅੱਗੇ ਅੱਜ ਦਾ ਆਖਰੀ ਪ੍ਰਸ਼ਨ, ਰੋਸ਼ਨ ਲਾਲ ਅਹੂਜਾ ਦੀ ਰਚਨਾ ਚੁਣੋ। ਬੰਬੀਹਾ ਬੋਲ, ਪੱਛਮੀ ਸਮੀਖਿਆ ਤੇ ਸਿਧਾਂਤ। ਭੁੱਲਰ ਜੀ, ਸਤਿ ਸ਼੍ਰੀ ਅਕਾਲ। ਪੰਜਾਬੀ ਸ਼ਾਇਰਾਂ ਦਾ ਤਜ਼ਕਰਾ, ਸਾਹਿਤ ਦੇ ਮੂਲ ਸੋਮੇ। ਹਾਂਜੀ, 10ਵੇਂ ਦੇ ਲਈ ਕੀ ਆਨਸਰ ਆਏਗਾ? ਰੋਸ਼ਨ ਲਾਲ ਅਹੂਜਾ ਦੀ ਰਚਨਾ ਚੁਣੋ। Yes, what is the answer for question number 10?
10ਵੇਂ ਲਈ ਸੀ ਲਗਾ ਰਹੇ ਹੋ ਤੁਸੀਂ। ਇਹ ਹੈ ਬੀ, ਪੰਜਾਬੀ ਸਮੀਖਿਆ ਤੇ ਸਿਧਾਂਤ, ਇਹ ਹੈਗੀ ਹੈ ਰੋਸ਼ਨ ਲਾਲ ਅਹੂਜਾ ਦੀ। ਬੰਬੀਹਾ ਬੋਲ ਤਾਂ ਤੁਹਾਨੂੰ ਸਭ ਨੂੰ ਹੀ ਪਤਾ ਹੈ ਕਿ ਇਹ ਰਚਨਾ ਹੈਗੀ ਹੈ ਕਿੰਨਾ ਦੀ? ਬਾਵਾ ਬੁੱਧ ਦੀ, ਠੀਕ ਹੈ, ਬਾਵਾ ਬੁੱਧ ਸਿੰਘ। ਪੰਜਾਬੀ ਸ਼ਾਇਰਾਂ ਦਾ ਤਜ਼ਕਰਾ, ਇਹ ਰਚਨਾ ਵੀ ਬੜੇ ਹੀ ਇੰਪੋਰਟੈਂਟ ਰਾਈਟਰ ਦੀ ਹੈ। ਕਿੰਨਾ ਦੀ? ਮੌਲਾ ਬਖਸ਼ ਕੁਸ਼ਤਾ ਦੀ ਇਹ ਰਚਨਾ ਹੈ, ਠੀਕ ਹੈ। ਤੇ ਸਾਹਿਤ ਦੇ ਮੂਲ ਸੋਮੇ, ਇਹ ਰਚਨਾ ਕਿੰਨਾ ਦੀ ਹੈ? ਕਿਸ਼ਨ ਸਿੰਘ ਦੀ ਲਿਖੀ ਹੋਈ ਹੈ। ਓਕੇ, ਤਾਂ ਇਹ ਸਾਰੀਆਂ ਰਚਨਾਵਾਂ ਤੇ ਰਚਨਾਕਾਰ ਉਹਨਾਂ ਦੇ ਯਾਦ ਰੱਖਣੇ ਨੇ। ਕੱਲ ਤੋਂ ਅਸੀਂ ਸ਼ੁਰੂ ਕਰਾਂਗੇ ਕਾਫੀਆਂ, ਠੀਕ ਹੈ। ਪੰਜਾਬੀ ਕਾਫੀ ਦੇ ਬਾਰੇ ਵਿੱਚ ਜਿੰਨੀਆਂ ਵੀ ਇੰਪੋਰਟੈਂਟ ਚੀਜ਼ਾਂ ਹੋਣਗੀਆਂ, ਅਸੀਂ ਉਹਨਾਂ ਨੂੰ ਡਿਸਕਸ ਕਰਾਂਗੇ। ਹਾਂਜੀ ਜੀ, ਨਹੀਂ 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 ਰੋਮਨ ਜੀ, ਜਿਹੜਾ ਤੁਹਾਡਾ ਪ੍ਰੋ ਬੈਚ ਹੈ, ਮਾਰਨਿੰਗ ਦੇ ਵਿੱਚ 5:30 ਰਹਿੰਦਾ, ਪਰ ਕੱਲ ਹੋਲੀਡੇ ਹੈ ਨਾ, ਤਾਂ ਮੈਂ ਤੁਹਾਨੂੰ ਗਰੁੱਪ ਦੇ ਵਿੱਚ ਦੱਸ ਦੂੰਗੀ ਕਿੰਨੇ ਵਜੇ ਕੱਲ ਕਲਾਸ ਹੋਏਗੀ। ਓਕੇ, ਯੈਸ, ਚਲੋ ਠੀਕ ਹੈ। ਹਾਂਜੀ, ਇਹ ਵਾਲੇ ਲੈਕਚਰ UGC ਦੇ ਸਟੂਡੈਂਟਸ ਲਈ, LECTURER CADRE ਲਈ, MASTER CADRE ਲਈ, ਠੀਕ ਹੈ, ਸਾਰਿਆਂ ਲਈ ਇੰਪੋਰਟੈਂਟ ਹੈ ਤੇ ਪੰਜਾਬ ਦੇ ਹਰ ਉਸ ਪੇਪਰ ਲਈ ਇੰਪੋਰਟੈਂਟ ਹੈ ਜਾਂ ਇੰਡੀਆ ਦੇ ਵੀ ਹਰ ਉਸ ਪੇਪਰ ਲਈ ਇੰਪੋਰਟੈਂਟ ਹੈ ਜਿਸ ਦੇ ਵਿੱਚ ਪੰਜਾਬੀ ਇੱਕ ਪਾਰਟ ਹੈ। I hope ਕਿ ਤੁਸੀਂ ਸਮਝ ਗਏ ਹੋਣੇ। ਓਕੇ, ਠੀਕ ਹੈ ਜੀ। ਕੱਲ ਮਿਲਦੇ ਹਾਂ ਅਸੀਂ ਸੇਮ ਟਾਈਮ ਤੇ, ਯਾਨੀ 8:30 ਵਜੇ ਸ਼ੁਰੂ ਕਰਾਂਗੇ ਕਲਾਸ ਨੂੰ। ਤੇ ਥਿਉਰੀ ਕਲਾਸਿਸ ਲੈਣ ਦੇ ਲਈ ਪੰਜਾਬੀ, ਹਿਸਟਰੀ, ਪੋਲੀਟੀਕਲ ਸਾਇੰਸ, ਜੀਓਗ੍ਰਾਫੀ, ਇਸ ਨੰਬਰ ਦੇ ਉੱਪਰ ਤੁਸੀਂ ਕੰਟੈਕਟ ਕਰ ਸਕਦੇ ਹੋ। ਤੇ YouTube ਦੀਆਂ ਕਲਾਸਿਸ ਲਈ ਪਲੀਜ਼ ਯਾਦ ਰੱਖੋ, ਟੈਲੀਗ੍ਰਾਮ ਨੂੰ ਜ਼ਰੂਰ ਜੁਆਇਨ ਕਰ ਲੈਣਾ। ਠੀਕ ਹੈ ਜੀ। Okay, good night then, take a very good care of yourself. Bye.